ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਾੜੀ, ਬਾਈ ਅਜੈਬ ਸਿੰਘ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਦੋ, ਇੱਕ ਝੋਟੀ ਤੇ ਇੱਕ ਮਿੱਤਰੋ ਆਪਾਂ ਤੁਹਾਨੂੰ ਕੱਟੀ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਆਪਾਂ ਦੱਸ ਦਿੰਨੇ ਆ ਵੀ ਆਹ ਮੱਝ ਦੀ ਆ ਮਿੱਤਰੋ, ਤੇ ਕੱਦ ਕਾਠ ਮੱਝ ਦਾ ਮਿੱਤਰੋ ਚੰਗਾ, ਦੁੱਧ ਵੀ ਬਾਈ ਕਹਿੰਦਾ ਵੀ 14-15 ਲੀਟਰ ਦੁੱਧ ਕੱਢਿਆ। ਤੇ ਇਹ ਮੱਝ ਦੀਆਂ ਮਿੱਤਰੋ ਦੋਨੇ ਕੱਟੀਆਂ, ਤੇ ਦੋਨੇ ਕੱਟੀਆਂ ਤੇ ਕੱਟੀ ਤੇ ਝੋਟੀ ਮਿੱਤਰੋ ਚੰਗੀਆਂ ਨੇ। ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਆਪਾਂ ਇਹ ਝੋਟੀ ਦਿਖਾ ਦਈਏ। ਸਿੰਗਾਂ ਦੀ ਬਣਤਰ ਤੁਸੀਂ ਦੇਖ ਸਕਦੇ, ਬਹੁਤ ਸੋਹਣੀ, ਕੁੰਡੇ ਸਿੰਗ, ਫੇਸ ਕੁਆਲਿਟੀ ਚੰਗੀ ਤੇ ਕੱਦ ਕਾਠ ਵੀ ਮਿੱਤਰੋ ਮੱਝ ਜਿੱਡਾ ਕੱਦ ਕਾਠ ਹੈ। ਤੇ ਜੇ ਆਪਾਂ ਮੱਝ ਦੀ ਗੱਲ ਕਰੀਏ ਮਿੱਤਰੋ, ਮੱਝ ਨੌਵੇਂ ਸੂਏ ਆ। ਜੇ ਇਹੀ ਮੱਝ ਵਪਾਰੀ ਦੇ ਘਰੇ ਖੜੀ ਹੋਵੇ, ਮੱਝ ਅਗਲਾ ਤੀਜੇ, ਦੂਜੇ ਤੀਜੇ ਕਹੂ। ਤੇ ਉਹਦੀ ਇਹ ਬਾਈ ਕਹਿੰਦਾ ਵੀ ਦੋ ਕੱਟੀਆਂ ਪਹਿਲਾਂ ਵੇਚਤੀਆਂ ਤੇ ਅੱਜ ਇੱਕ ਝੋਟੀ ਤੇ ਇੱਕ ਕੱਟੀ ਵਿਕਾਊ ਹੈ। ਕੱਦ ਕਾਠ ਫੁੱਲ ਹੈ। ਥਣਾਂ ਦੀ ਬਣਤਰ ਆਪਾਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਵਾਂਗੇ। ਕੋਈ ਸਾਂਖ ਨਹੀਂ, ਕੋਈ ਫੋਟ ਨਹੀਂ, ਚੰਗਾ ਮੋਟਾ ਥਣ ਹੈ ਤੇ ਫੇਸ ਕੁਆਲਿਟੀ ਚੰਗੀ ਹੈ, ਚੰਗੇ ਪੁੜੇ ਚੌੜਿਆਂ ਦੀ ਹੈ। ਤੇ ਆਹ ਵੀ ਮਿੱਤਰੋ ਜਿਹੜੀ ਕੱਟੀ ਆ, ਇਹ ਵੀ ਚੰਗੀਆਂ ਕੱਟੀਆਂ ਦੇ ਵਿੱਚੋਂ ਆਉਂਦੀ ਹੈ। ਸਿੰਗਾਂ ਦੀ ਬਣਤਰ ਬਹੁਤ ਸੋਹਣੀ ਹੈ ਤੇ ਪਤਲੇ ਸਿੰਗ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ, ਆਪਣਾ ਨਾਮ ਅਜੈਬ ਸਿੰਘ ਹੈ ਨਾ?
ਅਜੈਬ ਸਿੰਘ।
ਤੇ ਆਪਣਾ ਜਿਹੜਾ ਘਰ ਹੈ ਇਹ ਮਾੜੀ, ਕਿੱਥੇ ਜੀ ਘਰ ਆਪਣਾ ਇਹ?
ਪਿੰਡ ਮਾੜੀ ਗੁਰਦੁਆਰਾ ਸਾਹਿਬ ਦੇ ਨੇੜੇ ਹੈ ਜੀ।
ਓਕੇ। ਜਿਹੜੀਆਂ ਅੱਜ ਆਪਾਂ ਇਹ ਦੋਨੇ ਕੱਟੀਆਂ ਦਿਖਾ ਰਹੇ ਆ, ਇੱਕ ਝੋਟੀ ਇੱਕ ਕੱਟੀ, ਇਹ ਕਿਹੜੇ ਟੀਕੇ ਦੀਆਂ ਜੀ ਦੋਨੇ?
ਇਹ ਟੀਕੇ ਸਰਕਾਰੀ ਹੈ ਜੀ।
ਠੀਕ ਹੈ।
ਵਧੀਆ ਹਾਂ।
ਵਧੀਆ।
ਹਾਂਜੀ।
ਤੇ ਮਾਂ ਦਾ ਰਿਕਾਰਡ?
14-15 ਲੀਟਰ ਦੁੱਧ ਆ ਜੀ।
ਠੀਕ ਹੈ, 14-15 ਲੀਟਰ। ਇਹਦੀ ਉਮਰ ਦੀ ਆਪਾਂ ਗੱਲ ਕਰੀਏ, ਕਿੰਨੀ ਕੁ ਉਮਰ ਹੋਊ ਜੀ ਇਹਦੀ?
ਬਾਈ, ਇਹ 2.25 ਸਾਲ ਦੀ ਹੈ ਜੀ।
ਖੀਰੀ ਹੈ?
ਹਾਂਜੀ, ਖੀਰੀ ਹੈ ਜੀ।
ਤੇ ਇਹਦੀ ਉਮਰ ਜੀ?
ਇਹਦੀ 9.5 ਮਹੀਨਿਆਂ ਦੀ ਉਮਰ ਹੈ ਜੀ।
9.5, ਠੀਕ ਹੈ। 9.5 ਮਹੀਨਿਆਂ ਦੀ ਇਹਦੀ ਉਮਰ ਹੈ ਜੀ ਤੇ ਇਹਦੀ 2.25 ਸਾਲ ਦੀ ਖੀਰੀ ਹੈ।
ਸਵਾ ਦੋ ਸਾਲ ਦੀ।
ਤੇ ਮੁੱਲ ਕੀ ਕਰਤਾ ਜੀ ਆਪਾਂ?
ਮੁੱਲ ਬਾਈ ਜੀ ਫੋਨ ਤੇ ਹੋਊਗਾ।
ਤੇ ਫੋਨ ਨੰਬਰ ਜੀ ਆਪਣਾ?
62830-55437 ਹੈ ਜੀ।
62830-55437।
37 ਹੈ।
ਮੁੱਲ ਫੋਨ ਤੇ ਹੋਊਗਾ। ਇਹਦੀ ਉਮਰ 2.25 ਸਾਲ ਦੀ ਹੈ, ਉਹਦੀ 9-10 ਮਹੀਨਿਆਂ ਦੀ ਹੈ।
ਹਾਂਜੀ। ਹਾਂਜੀ।
ਠੀਕ ਹੈ, ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।